80 days challenge ਦਾ ਡੇ ਨੰਬਰ 3। ਅੱਜ ਤਾਂ ਬਿਲਕੁਲ ਹਵਾ ਨਹੀਂ ਚੱਲ ਰਹੀ, ਉਮਸ ਬਾਹਲੀ ਹੋਈ ਵੀ ਆ। ਪਤਾ ਨਹੀਂ ਕਿਸ ਹਿਸਾਬ ਨਾਲ ਲਾਵਾਂਗੇ ਐਕਸਰਸਾਈਜ਼ ਵਗੈਰਾ। ਐਕਸਰਸਾਈਜ਼ ਤਾਂ ਚਲੋ ਬਾਅਦ ਦੀ ਗੱਲ ਆ, ਪਹਿਲੇ ਆ ਰਨਿੰਗ ਜੀ ਲੱਗ ਜੇ 6 ਕਿਲੋਮੀਟਰ, ਮਾੜਾ ਮੀਂਹ ਮੂੰਹ ਪੈ ਜੇ ਤਾਂ ਫੇਰ ਗੱਲ ਬਣ ਸਕਦੀ ਆ। ਨਾਲ ਅੱਜ ਇੱਕ ਹੋਰ ਨਵਾਂ ਸ਼ਾਗਿਰਦ, ਇਹ ਵੀ ਕਦੇ ਕਦੇ ਹੀ ਆਉਂਦੇ ਆ ਬਸ। ਵੇਖਦੇ ਆ, ਇਹ ਤਾਂ ਥੋੜ੍ਹਾ ਜਿਹਾ ਮਨ ਜਿਹਾ ਬਣਾਈ ਜਾਂਦੇ ਆ, ਕਿਵੇਂ ਲਾਉਣੀ ਆ, ਕਿਵੇਂ ਕੀ ਕਰਨਾ, ਕਿ ਕਰਦੇ ਆ ਸ਼ੁਰੂ, ਕੋਈ ਨਹੀਂ। 2 ਕਿਲੋਮੀਟਰ ਪੂਰੀ। ਅਜੇ ਤਾਂ 1 ਕਿਲੋਮੀਟਰ ਵਾਕ ਕਰਕੇ ਤੇ 1 ਕਿਲੋਮੀਟਰ ਰਨਿੰਗ ਕੀਤੀ ਆ। ਕੋਈ ਗਰਮੀ ਬਹੁਤ ਜ਼ਿਆਦਾ ਆ, ਸਲੋ ਸਲੋ ਕਰਨ ਦੀ ਕੋਸ਼ਿਸ਼ ਕਰਾਂਗੇ ਅਜੇ, ਐਵੇਂ ਨਹੀਂ ਕਰਨਾ ਹੋਰ ਕਿਤੇ ਆਪਣੇ ਸਰੀਰ ਖਰਾਬ ਹੋਵੇ। ਹੁਣ ਹਜੇ 3 ਕਿਲੋਮੀਟਰ ਲੱਗੀ ਆ, ਬਹੁਤ ਬੁਰਾ ਹਾਲ ਆ, ਬਿਲਕੁਲ ਹਵਾ ਨਹੀਂ ਚੱਲ ਰਹੀ, ਇਹ ਪਤਾ ਨਹੀਂ ਲਾਈ ਕਿਵੇਂ ਆਉਂਦੇ ਆ। ਕੋਸ਼ਿਸ਼ ਕਰਾਂਗੇ ਘੱਟੋ ਘੱਟ 5 ਕਿਲੋਮੀਟਰ ਤਾਂ ਲਾਵਾਂਗੇ। ਵੈਸੇ 6 ਕਿਲੋਮੀਟਰ ਤਾਂ, 6.5 ਕਿਲੋਮੀਟਰ ਤਾਂ ਵੋਕ ਕਰਕੇ ਵੀ ਹੋ ਗਈ ਆ, ਵੀ 1.5 ਕਿਲੋਮੀਟਰ ਤਾਂ ਵੋਕ ਹੀ ਕਰ ਲਈ ਆ। ਅਜੇ 2 ਕਿਲੋਮੀਟਰ ਹੋਰ ਪਈ ਆ ਰਨਿੰਗ, ਉਹ ਵੇਖਦੇ ਹਾਂ ਕਿਸ ਹਿਸਾਬ ਨਾਲ ਖਤਮ ਕਰਨੀ ਆ। ਹੁਣ ਮੈਂ ਕਹਿ ਕੇ ਹਟਿਆ ਸੀਗਾ ਕਿ ਹਵਾ ਨਹੀਂ ਚੱਲ ਰਹੀ ਜਮਾਂ ਵੀ, ਰੱਬ ਹੀ ਮਿਹਰਬਾਨ ਹੋ ਗਿਆ। ਦੱਸੋ, ਇੰਨੀ ਸ਼ਿਖਰ ਧੁੱਪ ਸੀਗੀ ਫੁੱਲ, ਮੀਂਹ ਪਵਾਤਾ ਦੱਸ। ਆਹ ਵੇਖ ਲਓ, ਪੋਜ਼ੀਟਿਵ ਸਾਈਨ। ਰਨਿੰਗ ਪੂਰੀ ਹੋ ਗਈ, 5, 5.5 ਕਿਲੋਮੀਟਰ ਲੱਗੀ ਆ ਸਹੀ ਰਨਿੰਗ ਤੇ 2 ਕਿਲੋਮੀਟਰ, 2-2.5 ਕਿਲੋਮੀਟਰ ਵੋਕ ਕਰ ਲਈ। ਇੰਨਾ ਹੀ ਹੋ ਸਕਦਾ ਸੀਗਾ। ਵਿੱਚ ਜੇ ਮੌਸਮ ਵੀ ਮੀਂਹ ਪੈਣ ਲੱਗ ਗਿਆ ਤੇ ਉਮਸ ਜੀ ਵਾਹਵਾ ਹੋ ਗਈ ਸੀ। ਹੁਣ ਜੇ ਮੀਂਹ ਰੁਕ ਗਿਆ, ਉਸ ਹਿਸਾਬ ਨਾਲ ਹੋਰ ਜ਼ਿਆਦਾ ਗਰਮੀ ਵੱਧ ਜਾਣੀ ਆ। ਕੋਈ ਨਹੀਂ, ਇੱਕ ਵਾਰੀ ਰਨਿੰਗ ਵਗੈਰਾ ਹੋ ਗਈ ਆ ਪੂਰੀ ਤੇ ਹੁਣ ਐਕਸਰਸਾਈਜ਼ ਤੇ ਜ਼ੋਰ ਦਿੰਦੇ ਆ ਇੱਥੇ ਬਹਿ ਕੇ। ਜਿਹੜੀ ਰਨਿੰਗ ਕਰਨ ਤੋਂ ਬਾਅਦ ਜਿਹੜੀ ਗਰਮੀ ਨਿਕਲਦੀ ਆ, ਉਹਦਾ ਮਜ਼ਾ ਉਸੇ ਬੰਦੇ ਨੂੰ ਪਤਾ ਜਿਹਨੇ ਕਦੇ ਰਨਿੰਗ ਕੀਤੀ ਹੋਵੇ 2 ਕਿਲੋਮੀਟਰ, 4 ਕਿਲੋਮੀਟਰ ਦੱਬ ਕੇ। ਆ ਹੁਣ ਜਿੰਨਾ ਸੇਕਾ ਨਿਕਲਦਾ ਪਿਆ ਨਾ, ਐਂ ਲੱਗਦਾ ਪਿਆ ਜਿਵੇਂ ਮੈਂ ਭੱਠੀ ਕੋਲੇ ਬੈਠਾ ਹੁੰਦਾ। ਦੱਸਿਓ ਜੇ ਕਿਸੇ ਨੇ ਇੰਨੀ ਤਗੜੀ ਰਨਿੰਗ ਕੀਤੀ ਹੋਵੇ ਕਦੇ, ਜਾਂ ਫਿਰ ਐਕਸਰਸਾਈਜ਼ ਕਰਕੇ ਤੇ ਇੰਨੀ ਗਰਮੀ ਕੱਢੀ ਹੋਵੇ।
ਟਰੈਕ ਵਰਕਆਉਟ ਪੂਰਾ ਹੋ ਗਿਆ ਤੇ ਹੁਣ ਜਿਮ ਤਾਂ ਲਾਉਣੀ ਨਹੀਂ ਅੱਜ। ਅੱਜ ਅਸੀਂ ਉੱਥੇ ਬਾਹਰ ਹੀ ਜਿਹੜੀ ਹੈਗੀ ਆ ਮਾੜੀ ਜਿਹੀ ਢਿੱਡ ਦੀ ਐਬਸ ਵਗੈਰਾ ਦੀ ਐਕਸਰਸਾਈਜ਼ ਲਾਵਾਂਗੇ। ਅੱਜ ਦੀ 6 ਕਿਲੋਮੀਟਰ ਰਨਿੰਗ ਤੇ Abs Exercises ਤੇ ਟਰੈਕ ਵਰਕਆਉਟ ਹੋ ਗਿਆ। ਔਖਾ ਸੌਖਾ ਲੱਗਦਾ। ਹੁਣ ਕੱਲ ਰੈਸਟ ਡੇ ਆ, ਕੱਲ ਸੰਡੇ ਆ। ਕੱਲ ਮਤਲਬ ਨੋਰਮਲ ਵਾਕਿੰਗ ਕਰਾਂਗੇ ਤੇ ਸਟ੍ਰੈਚਿੰਗ ਵਗੈਰਾ ਕਰਾਂਗੇ। ਵੀਡੀਓ ਹੁੰਦੀ ਬਣੂ, ਕੋਈ ਚੱਕਰ ਨਹੀਂ, ਪਰ ਉਹ ਡੇ 'ਚ ਕਾਊਂਟ ਨਹੀਂ ਹੋਊਗੀ। ਚਲੋ ਕੱਲ ਮਿਲਾਂਗੇ।